ਉਹ ਜੀਵਨ, ਤੂੰ ਤਿਆਰ ਨਹੀਂ ਹੋਈ?
ਉਹ ਕੋਈ ਗੱਲ ਨਹੀਂ, ਹੋ ਜਾਂਦੇ ਆ। ਹੁਣ ਘਰ ਦੇ ਕੰਮ ਤੇ ਸਾਂਭ ਲਾ, ਮੁੰਡੇ ਦੀ ਰੋਟੀ ਪਕਾ ਕੇ ਜਾਣੀ ਪੈਣੀ ਮੈਨੂੰ ਸਾਰੇ ਦਿਨ ਵਾਸਤੇ। ਤੇ ਤੁਸੀਂ ਵੀ ਹੋਣਾ ਹੀ ਆ ਤਿਆਰ, ਤੁਸੀਂ ਨਹੀਂ ਜਾਣਾ ਮੇਰੇ ਨਾਲ?
ਉਹ ਮੇਰੀ ਗੱਲ ਸੁਣ ਲਾ, ਮੈਂ ਇਹੋ ਜਿਹੇ ਮਤਲਬ ਲੋਕਾਂ ਦੇ ਘਰ ਨਹੀਂ ਜਾਂਦਾ ਹੁੰਦਾ।
ਆਹ ਕਿਉਂ ਨਹੀਂ ਗਾ ਜਾਣਾ? ਹੁਣ ਮੇਰੇ ਨਾਲ ਚੱਲੋ, ਮੈਂ ਇਕੱਲੀ ਕਿੱਥੇ ਬੱਸਾਂ 'ਚ ਧੱਕੇ ਖਾਂਦੀ ਜਾਊਂਗੀ।
ਯਾਰ ਮੈਨੂੰ ਨੀ ਗਾ ਪਤਾ, ਸਾਰਾ ਇੰਤਜ਼ਾਮ ਉਹਨਾਂ ਆਪੇ ਕਰ ਲੈਣਾ ਵਾ ਜਿ- ਜਿਹਨਾਂ ਨੂੰ ਲੋੜ ਵਾ।
ਇੱਥੇ ਬਹੁਤ ਮੇਰੀ ਗੱਲ ਸੁਣੋ।
ਠੀਕ ਨਹੀਂ?
ਜੀਤ ਹੁਣ ਮੇਰਾ ਵੀ ਨਹੀਂ ਕਰਨ ਡਿਆ, ਪਰ ਮੇਰੀ ਮਜਬੂਰੀ ਆ, ਮੈਨੂੰ ਜਾਣਾ ਪੈਣਾ ਵਾ, ਠੀਕ ਆ ਨਾ? ਜੇ ਮੈਂ ਨਾ ਨਾ ਅੱਜ ਗਈ ਤੇ ਮੇਰੇ ਭਰਾ ਨੇ ਵੀ ਸਮਝ ਲੈਣਾ ਵੀ ਭੈਣ ਮੇਰੀ ਨੂੰ ਲਾਲਚ ਆ ਗਿਆ ਵਾ। ਅੱਜ ਮੈਂ ਉਹਨਾਂ ਦੇ ਨਾ ਸਾਈਨ ਕਰਕੇ ਉਹਨਾਂ ਦੀ ਪੈਲੀ ਦੇ ਮੱਥੇ ਮਾਰ ਕੇ ਤੇ ਆਪਣੇ ਘਰ ਨੂੰ ਆ ਜਾਣਾ ਵਾ, ਹੱਥ ਜੋੜ ਕੇ।
ਯਾਰ ਦੱਸਾਂ ਕੀ ਗੱਲ ਆ, ਜੇ ਤੇਰੇ ਨਾਲ ਮੈਂ ਗਿਆ ਨਾ, ਉਹਨਾਂ ਫੇਰ ਵੀ ਸ਼ੱਕ ਦੀ ਨਿਗਾਹ ਨਾਲ ਵੇਖਣਾ ਵੀ ਅਜੇ ਵੀ ਕੀ ਕਰਦੇ, ਅਜੇ ਵੀ ਕੀ ਕਰਦੇ ਆ। ਤਾਂ ਤਾਂ ਮੈਂ ਕਹਿਣ ਡਿਆ ਮੈਂ ਨਹੀਂ ਜਾਣਾ।
ਜੇ ਇਹ ਥੋੜੀ ਗੱਲ ਹੁੰਦੀ ਆ ਵੀ ਸ਼ੱਕ ਦੀ ਨਜ਼ਰ ਨਾਲ ਵੇਖਣਾ ਵਾ। ਮੇਰਾ ਤਾਂ ਸੱਚ ਪੁੱਛਾਂ ਨਾ ਤੇ ਆਪਣੇ ਪੇਕੇ ਘਰ ਜਾਣ ਨੂੰ ਜੀ ਨਹੀਂ ਕਰਨ ਡਿਆ। ਮੇਰਾ ਤਾਂ ਜੀ ਕਰਨ ਡਿਆ ਉੱਥੋਂ ਸਿੱਧੀ ਜਾਵਾਂ ਕਚਹਿਰੀ ਜਿੱਥੇ ਸਾਈਨ ਹੋਣੇ ਆ, ਉੱਥੋਂ ਸਾਈਨ ਕਰਕੇ ਤੇ ਸਿੱਧੀ ਆਪਣੇ ਘਰ ਆ ਜਾ।
ਪਰ ਇੱਕ ਗੱਲ ਹੈਗੀ ਆ, ਐਡੀ ਅਨਵਿਸ਼ਵਾਸੀ ਕਾਹਦੀ ਉਹਨਾਂ ਨੂੰ ਪੈ ਗਈ ਸੀ ਹੈਂ? ਸਾਡੇ ਕੋਲ ਕਿਹੜੀ, ਮਹਾਰਾਜ ਨੇ ਹਰ ਚੀਜ਼ ਤੇ ਸਾਨੂੰ ਦਿੱਤੀ ਆ।
ਇਸੇ ਗੱਲ ਦਾ ਤੇ ਮੈਨੂੰ ਦੁੱਖ ਵਾ, ਪਰ ਨਾ ਇੱਕ ਵਾਰੀ ਮੈਂ ਉਹ ਘਰ 'ਚ ਜ਼ਰੂਰ ਜਾਣਾ ਵਾ ਤੇ ਆਪਣੀ ਭਰਜਾਈ ਨੂੰ ਜਰਾ ਚੱਜ ਨਾਲ ਸਬਕ ਸਿਖਾ ਕੇ ਆਉਣਾ ਵਾ ਵੀ ਤੂੰ ਆਪਣੇ ਵਰਗੇ ਸਮਝ ਛੱਡਿਆ ਸਾਰਿਆਂ ਨੂੰ।
ਉਹ ਤੇ ਗੱਲ ਵਾ।
ਠੀਕ ਆ ਨਾ? ਭੈਣਾਂ ਤੇ ਸੁੱਖ ਮੰਗਦੀਆਂ ਭਰਾਵਾਂ ਦੀਆਂ ਲੰਮੀ ਲੰਮੀ ਉਮਰ ਦੀ, ਤੇ ਭੈਣਾਂ ਨੇ ਖੋਹਣਾ ਹੁੰਦਾ ਭਰਾਵਾਂ ਦਾ ਹੱਕ। ਪਤਾ ਨਹੀਂ ਕਿੱਥੋਂ ਸੋਚ ਇੰਨੀ ਗੰਦੀ ਰੱਖੀ ਦਿਮਾਗ ਦੇ ਵਿੱਚ।
ਸਭ ਤੋਂ ਅਜੀਬ ਰਿਸ਼ਤਾ ਇਹੋ ਹੀ ਆ ਭੈਣਾਂ ਭਰਾਵਾਂ ਦਾ। ਠੀਕ ਨਹੀਂ ਹੈਂ?
ਸਹੀ ਗੱਲ ਵਾ। ਜਿੱਥੇ ਰਿਸ਼ਤੇਦਾਰੀ ਹੋਵੇ, ਜਿੱਥੇ ਰਿਸ਼ਤਾ ਹੋਵੇ, ਕਾਇਮ ਰੱਖਣਾ ਹੋਵੇ, ਉੱਥੇ ਚੀਜ਼ਾਂ ਸੁਗਾਤਾਂ ਹੁੰਦੀਆਂ ਵਾ।
ਜੀਵਨ ਹੈ, ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਇੱਕ ਗੱਲ ਹੈਗੀ ਆ, ਲੋਕਾਂ ਨੇ ਜਿਹੜਾ ਰਿਸ਼ਤਾ ਵਾ ਨਾ ਖੇਰੂ ਖੇਰੂ ਕਰ ਛੜਿਆ ਵਾ।
ਨਹੀਂ ਮਨਜਿੰਦਰ, ਐਡੀ ਛੇਤੀ ਰਿਸ਼ਤਾ ਇਹ ਖੇਰੂ ਖੇਰੂ ਨਹੀਂ ਹੋਣ ਵਾਲਾ। ਇਹ ਭੈਣ ਭਰਾਵਾਂ ਦਾ ਰਿਸ਼ਤਾ ਵਾ, ਬੜਾ ਮਜ਼ਬੂਤ ਰਿਸ਼ਤਾ ਹੁੰਦਾ ਵਾ ਇਹ। ਪਰ ਕੁਛ ਕੁ ਹੈਗੇ ਇਦਾਂ ਦੇ ਜਿਨ੍ਹਾਂ ਨੇ ਇਹ ਰਿਸ਼ਤੇ ਨੂੰ ਨਾ ਬਸ ਖਤਮ ਹੀ ਕਰਨ ਦਾ ਸੋਚ ਲਿਆ ਕਿ ਖਤਮ ਹੀ ਕਰ ਦੇਣਾ ਵਾ। ਪਰ ਨਹੀਂ, ਮੈਂ ਆਪਣੀ ਭਰਜਾਈ ਨੂੰ ਸਬਕ ਸਿਖਾਲ ਕੇ ਆਉਣਾ ਵਾ ਵੀ ਆਹ ਚੀਜ਼ਾਂ ਮੈਂ ਨਹੀਂ ਰੱਖਦੀਆਂ, ਸਭ ਤੋਂ ਵੱਡੇ ਭੈਣ ਭਰਾ ਹੁੰਦੇ ਆ।
ਉਹੋ ਤੇ ਗੱਲ ਵਾ। ਹੈਂ? ਉਹਨੂੰ ਇੱਕ ਗੱਲ ਦੱਸਦੀ ਤੇ ਨਾਲੇ ਆਪਣੇ ਭਰਾ ਨੂੰ ਤੇ ਭਤੀਜ ਨੂੰ ਭਾਲੀ, ਠੀਕ ਆ, ਵੀ ਆ ਹੀ ਸਭ ਕੁਛ ਆਹ ਸਭ ਕੁਛ ਲਿਖਤਾ, ਠੀਕ ਨਹੀਂ?
ਦੱਸ ਕੇ ਆਉਂਗੀ।
ਉਹਦੇ ਦਿਲ 'ਚ ਪਤਾ ਨੀ ਕੀ ਚੱਲਣ ਡਿਆ ਹੋਣਾ ਵਾ।
ਕੋਈ ਗੱਲ ਨਹੀਂ, ਮੈਂ ਗੱਲ ਹੁਣ ਕਲੀਅਰ ਕਰਕੇ ਆਉਣਾ, ਮੈਂ ਏਦਾਂ ਨਹੀਂ ਆਉਣ ਵਾਲੀ, ਠੀਕ ਆ ਨਾ? ਮੇਰੇ ਵੀ ਢਿੱਡ 'ਚ ਚੰਗੇ ਗੱਲਾਂ ਉੱਭਣ ਡਈਆਂ ਵਾ ਸਾਰੀਆਂ। ਜਿੰਨਾ ਚਿਰ ਮੈਂ ਮੱਤ ਨਾ ਨਾ ਦੇ ਕੇ ਆਪਣੀ ਭਰਜਾਈ ਨੂੰ, ਓਨਾ ਚਿਰ ਠੰਡ ਮੈਨੂੰ ਵੀ ਨਹੀਂ ਪੈਣੀ।
ਮੈਨੂੰ ਤੇ ਇਹ ਸੋਚ ਸੋਚ ਕੇ ਹੋਣ ਡਿਆ ਵਾ ਵੀ ਉਹਨਾਂ ਤੈਨੂੰ ਰੱਖੜੀ ਵਾਲੇ ਦਿਨ ਕਹਿ ਦੇਣਾ ਸੀ ਸਭ ਕੁਛ।
ਮੇਰੀ ਗੱਲ ਸੁਣੋ, ਮੈਂ ਇੱਕੋ ਹੀ ਗੱਲ ਕਹਿਣੀ ਆ ਵੀ ਜਿੱਥੇ ਭੈਣ ਭਰਾਵਾਂ ਨੇ ਖਲੋਣਾ ਵਾ ਨਾ, ਉੱਥੇ ਜ਼ਮੀਨਾਂ ਨਹੀਂ ਖਲੋਂਦੀਆਂ ਜਾਂ ਪੈਸਾ ਨਹੀਂ ਖਲੋਂਦਾ, ਠੀਕ ਆ ਨਾ?
ਹੱਸਦੇ ਵਸਦੇ ਰਹੀਏ, ਭੈਣ ਭਰਾ ਇੱਕ ਦੂਜੇ ਨੂੰ ਮਿਲਦੇ ਰਹਿਣ, ਤੇ ਸਭ ਤੋਂ ਵੱਡੀ ਖੁਸ਼ੀ ਉਹਦੇ ਵਿੱਚ ਵਾ।
ਜੀਵਨ, ਇਹ ਬੰਦਾ ਕੋਈ ਮਾਮੂਲੀ ਗੱਲ ਨਹੀਂ ਸਮਝਦਾ, ਜਿਹਦੇ ਸਿਰ 'ਚ ਦਿਮਾਗ ਉਹ ਗੱਲ ਸਮਝਦਾ ਵਾ ਵੀ ਵਾਕਿਆ ਹੀ ਭੈਣ ਭਰਾਵਾਂ ਨਾਲ ਵੱਡੇ ਹੋਈਦਾ ਵਾ।
ਚੱਲ ਦਫਾ ਕਰੋ, ਮੈਨੂੰ ਬਾਰ-ਬਾਰ ਗੱਲ ਨਾ ਯਾਦ ਕਰੋ। ਤੁਸੀਂ ਪੱਕਾ ਨਹੀਂ ਜਾਣਾ ਮੇਰੇ ਨਾਲ ਫਿਰ?
ਤੇ ਮੈਂ ਨਹੀਂ ਉਹ ਜਾਣਾ, ਤੈਨੂੰ ਦੱਸਾਂ ਗੱਲ।
ਉਹਦੇ ਆਂਦਾ ਮੈਂ ਵੀ ਨਹੀਂ ਜਾਣਾ, ਤੇ ਫਿਰ ਮੈਂ ਇਕੱਲੀ ਬੱਸੇ ਚੱਲ ਜਾਂ।
ਤੂੰ ਆਪਣੀ ਉਹਦਾ ਆਪਣਾ ਇੰਤਜ਼ਾਮ ਆਪ ਹੀ ਕਰ ਲਾ, ਤੈਨੂੰ ਮੈਂ ਸਿੱਧੀ ਦੱਸਾਂ ਗੱਲ।
ਚੱਲ ਕੋਈ ਨਹੀਂ, ਫਿਰ ਸਫਾਈ ਕਰਕੇ ਤੇ ਮੈਂ ਫੁਲਕੇ ਲਾ ਦੇਣੀ ਤੇ ਫਿਰ ਮੈਂ ਚੱਲ ਜਾਨੀ ਆ।
ਤੂੰ ਫੁਲਕਾ ਪਾਣੀ ਲਾ ਜਾ ਸਾਡਾ ਤੇ ਚੱਲ ਕੋਈ ਗੱਲ ਨਹੀਂ ਗੀ ਹੈਂ।
ਹਾਂ ਚਲੋ ਠੀਕ ਆ ਫਿਰ।
ਆਹੋ।
ਉਹਦੇ ਪੁੱਤ ਮੇਰੀ ਗੱਲ ਸੁਣ, ਮੈਂ ਚੱਲੀ ਆ ਤੇਰੇ ਨਾਨਕੇ, ਠੀਕ ਆ ਨਾ?
ਹਾਂਜੀ। ਹਾਂਜੀ। ਅੱਛਾ।
ਤੇ ਰੋਟੀ ਮੈਂ ਬਣਾਤੀ ਆ ਤੇ ਦੁੱਧ ਵੀ ਗਰਮ ਕਰਕੇ ਰੱਖਤਾ ਵਾ, ਤੇ ਪੀ ਲਈ ਮੇਰਾ ਪੁੱਤ ਚੰਗਾ।
ਠੀਕ ਆ। ਠੀਕ। ਚਲੋ ਕੋਈ ਨਾ, ਪੀ ਲਾਂਗਾ।
ਆਹੋ,
ਤੇ ਕਿੱਦਾਂ ਪਾਪਾ ਗਏ ਨਾਲ?
ਪਾਪਾ ਨੇ ਕਿੱਥੇ ਜਾਣਾ ਵਾ, ਪਾਪਾ ਨੇ ਵੀ ਜਵਾਬ ਦੇ ਦਿੱਤਾ ਵਾ।
ਉਹ ਕਿਉਂ?
ਉਹ ਆਂਦੇ ਮੇਰਾ ਵੀ ਨੀ ਜੀ ਕਰਦਾ ਜਾਣ ਨੂੰ, ਜਿੱਦਾਂ ਤੂੰ ਕਹਿੰਦਾ ਵਾ ਨਾ ਵੀ ਮੇਰਾ ਦਿਲ ਨਹੀਂ ਕਰਦਾ ਨਾਨਕੇ ਜਾਣ ਨੂੰ ਹੁਣ, ਏਦਾਂ ਹੀ ਤੇਰੇ ਪਾਪਾ ਕਹਿੰਦੇ ਮੇਰਾ ਵੀ ਹੁਣ ਜੀ ਕਰਦਾ।
ਹੂੰ।
ਤੇ ਪੁੱਤ ਮੇਰਾ ਕਿਹੜਾ ਜੀ ਕਰਨ ਡਿਆ ਵਾ, ਮੈਂ ਵੀ ਹੁਣ ਲਾਸਟ ਵਾਰੀ ਜਾਣਾ ਅੱਗੇ।
ਚਲੋ ਤੁਹਾਨੂੰ ਤਾਂ ਮਜਬੂਰੀ ਨੂੰ ਜਾਣਾ ਪੈਣ ਡਿਆ ਵਾ।
ਜਾਣਾ ਪਤਾ ਕਿਉਂ ਵਾ? ਵੀ ਮੇਰਾ ਭਰਾ ਕਿਤੇ ਇਹ ਨਾ ਸਮਝ ਲੇ ਵੀ ਮੇਰੀ ਭੈਣ ਨੂੰ ਲਾਲਚ ਪੈ ਗਿਆ ਵਾ, ਠੀਕ ਆ ਨਾ?
ਆਹ।
ਤੇ ਪੁੱਤ ਮੈਂ ਸਾਈਨ ਕਰਕੇ ਨਾ ਤੇ ਬਸ ਪੰਜ ਮਿੰਟ ਘਰ ਜਾਣਾ ਵਾ, ਆਪਣੀ ਭਰਜਾਈ ਨਾਲ ਇੱਕੋ ਹੀ ਗੱਲ ਕਰਕੇ ਆਉਣੀ ਆ, ਤੇ ਉਸ ਤੋਂ ਬਾਅਦ ਮੈਂ ਆਪਣੇ ਘਰ ਆ ਜਾਣਾ ਵਾ, ਠੀਕ ਆ ਨਾ?
ਤੇ ਚਲੋ ਉੱਥੇ ਜਾ ਕੇ ਕੋਈ ਵੱਧ ਘੱਟ ਗੱਲ ਨਾ ਕਰਿਓ।
ਲੈ ਪੁੱਤ, ਤੈਨੂੰ ਯਕੀਨ ਆ ਵੀ ਤੇਰੀ ਮਾਂ ਵੱਧ ਘੱਟ ਕਿਤੇ ਗੱਲ ਕਰ ਸਕਦੀ ਆ?
ਪਰ ਮੈਨੂੰ ਇਹ ਆ, ਉਹ ਮਾਮੀ ਨੇ ਕਰ ਦੇਣੀ ਆ ਨਾ।
ਮਾਮੀ ਦਾ ਮੂੰਹ ਬੰਦ ਕਰਨ ਤੇ ਮੈਂ ਜਾਣਾ ਵਾ ਅੱਜ, ਠੀਕ ਆ ਨਾ? ਓਦਾਂ ਮੈਂ ਉੱਥੋਂ ਸਾਈਨ ਕਰਕੇ ਸਿੱਧੀ ਆਪਣੇ ਘਰ ਆ ਜਾਣਾ ਸੀ।
ਤੇ ਸਬਕ ਚੰਗਾ ਦੇ ਕੇ ਆਵੀਂ ਮੰਮੀ ਫਿਰ।
ਕੋਈ ਗੱਲ ਨਹੀਂ ਪੁੱਤ,
ਤੇ ਇਹ ਗੱਲ ਸਮਝਾਵੀਂ ਕਿ ਜੋ ਭੈਣ ਭੂਣ ਆਵੇ ਤਾਂ ਉਹਦੀ ਇੱਜ਼ਤ ਕਰੀਦੀ ਏ।
ਕੋਈ ਗੱਲ ਨਹੀਂ, ਮੈਂ ਅਗਲੀਆਂ ਪਿਛਲੀਆਂ ਸਾਰੀਆਂ ਕਰਕੇ ਆਉਣੀਆਂ ਅੱਜ, ਤੂੰ ਫਿਕਰ ਨਾ ਕਰ।
ਭੈਣਾਂ ਨੇ ਉਹੀ ਗੱਲ ਕੀ ਲੈ ਜਾਣਾ।
ਕੁਛ ਵੀ ਨਹੀਂ, ਭੈਣਾਂ ਤੇ ਪਿਆਰ ਹੀ ਚਾਹੁੰਦੀਆਂ ਵਾ, ਤੇ ਛੁੱਟੀਆਂ ਵਿੱਚ ਵੀ ਮੈਂ ਤੇਰੇ ਨਾਲ ਤਾਂ ਚਲ ਗਈ ਸੀ।
ਮੇਰੀ ਵੀ ਭੂਆ ਹੀ ਆ, ਇੰਨਾ ਪਿਆਰ ਸਾਡਾ।
ਉਹ ਤੇ ਗੱਲ ਵਾ ਪੁੱਤ, ਇਹ ਸਮਝਣ ਦੀ ਗੱਲ ਵਾ ਨਾ, ਕਈਆਂ ਦੀ ਸਮਝ ਹੀ ਨਹੀਂ ਹੁੰਦੀ, ਮਾਸਾ ਅਕਲ ਹੀ ਨਹੀਂ ਹੁੰਦੀ ਵੀ ਭੈਣ ਭਰਾ ਦੇ ਰਿਸ਼ਤੇ ਕੀ ਆ। ਜਿੱਥੇ ਭੈਣ ਭਰਾ ਖਲੋਣੇ ਉੱਥੇ ਪੈਸਾ ਨਹੀਂ ਖਲੋਣਾ। ਮੈਂ ਤਾਂ ਬਾਰ-ਬਾਰ ਇਹ ਗੱਲ ਕਹਿਣ ਡਈ ਆ।
ਪਰ ਮਾਮੇ ਹੁਣਾਂ ਨੂੰ ਵੀ ਚਾਹੀਦਾ ਨਾ ਕਿ ਉਹ ਵੀ ਥੱਲੇ ਲੱਗੇ।
ਚੱਲ ਕੋਈ ਨਹੀਂ, ਰਾਜੀ ਰਹਿਣ ਆਪਣੇ ਘਰ, ਠੀਕ ਆ ਨਾ? ਆਪਣੇ ਘਰ ਹੱਸਦੇ ਵਸਦੇ ਰਹਿਣ। ਮੈਂ ਤੇ ਇਹੋ ਅਰਦਾਸ ਦਿਨ ਰਾਤ ਅੱਗੇ ਵੀ ਕਰਦੀ ਸੀਗੀ ਤੇ ਗਾੜੀ ਵੀ ਕਰਿਆ ਕਰਨੀ ਆ। ਜੇ ਮੈਂ ਉੱਥੇ ਜਾਣਾ ਨਹੀਂ, ਇਹਦਾ ਮਤਲਬ ਇਹ ਥੋੜੀ ਮੈਂ ਉਹਨਾਂ ਨੂੰ ਭੁੱਲ ਜਾਣਾ ਵਾ, ਜਾਂ ਤੇ ਉਹਨਾਂ ਨੂੰ ਮੈਂ ਹਮੇਸ਼ਾ ਹੀ ਰੱਖਣਾ ਵਾ, ਠੀਕ ਆ ਨਾ?
ਆਹੋ ਚਲੋ ਕੋਈ ਨਾ।
ਆਹੋ ਤੇ ਪੁੱਤ ਮੈਂ ਨਾ ਬੱਸੇ ਹੀ ਚੱਲੀ ਆ ਹੁਣ, ਤੇ ਟਾਈਮ ਨਾਲ ਹੀ ਆ ਜਾਊਂਗੀ ਮੈਂ, ਚੰਗਾ?
ਤੇ ਮੈਂ ਛੱਡ ਆਵਾਂਗਾ, ਪਾਪਾ ਛੱਡ ਆਉਣ ਅੱਡੇ ਤੇ?
ਉਹ ਚੱਲ ਕੋਈ ਨਹੀਂ, ਹਾਂ ਤੇ ਅੱਡਾ ਕਿਹੜਾ ਬੜੀ ਦੂਰ ਅੱਡਾ ਸਾਡਾ।
ਚਲੋ ਮੈਂ ਛੱਡ ਆਉਣਾ ਤੁਹਾਨੂੰ।
ਉਹ ਨਹੀਂ ਕੋਈ ਨਹੀਂ, ਬਹਿ ਜਾ ਤੂੰ, ਮੈਂ ਚੱਲ ਜਾਣਾ ਵਾ। ਹਾਂ ਨਾਲ ਹੀ ਤੇ ਹੈਗਾ ਉਹ, ਉੱਥੋਂ ਬੱਸ ਮਿਲ ਜਾਣੀ ਮੈਨੂੰ ਰਾਹ ਤੇ। ਹਾਂ ਪੈਸੇ ਲੈ ਲਏ ਆ ਮੈਂ, ਕੋਈ ਨਹੀਂ ਦੇ ਤੇ ਤੇਰੇ ਪਾਪਾ ਨੇ ਪੈਸੇ।
ਤੇ ਪੈਸੇ ਲੈ ਲਏ ਨਾਲ ਥੋੜੇ? ਚਲੋ ਠੀਕ।
ਹਾਂ ਚੱਲ ਠੀਕ ਆ ਫਿਰ, ਹੈਂ ਚੰਗਾ ਫਿਰ ਆਉਂਦੀ ਆ ਮੈਂ।
ਹਾਂਜੀ। ਕੋਈ ਨੀ। ਵੇਖ ਲਾ ਨਾਨਕੇ ਜਾਣ ਦਾ ਕਿੰਨਾ ਚਾਅ ਹੁੰਦਾ ਵਾ, ਪਰ ਮਾਮੀ ਨੇ ਪਵਾੜੇ ਇੰਨੇ ਪਾਏ ਆ ਤੇ ਜਾਣ ਨੂੰ ਉੱਥੇ ਜੀਅ ਨਹੀਂ ਕਰਦਾ। ਮੂੰਹ ਹੀ ਨਹੀਂ ਹੁਣ ਕਰੀਦਾ ਉੱਧਰ, ਮਨ ਹੀ ਚੁੱਕ ਛੜਿਆ ਵਾ। ਪਰ ਉੱਦਾਂ ਮੈਂ ਜੇ ਇੱਕ ਹਿਸਾਬ ਹੀ ਲਾਇਆ ਜਾਏ, ਪਰ ਹੁਣ ਨਾਨਕੇ ਨਾਨੀ ਨਾਨਿਆਂ ਸਿਰ ਹੀ ਹੁੰਦੇ ਆ। ਚਲੋ ਕੋਈ ਨਹੀਂ।
ਰਮਨ, ਤੈਨੂੰ ਮੈਂ ਕਹਿੰਦਾ ਸੀ ਨਾ ਵੀ ਮੇਰੀ ਭੈਣ ਦੇ ਦਿਲ 'ਚ ਕੁਛ ਨਹੀਂ ਆ। ਵੇਖ ਲਾ, ਅੱਜ ਉਹਨੇ ਵਿਚਾਰੀ ਨੇ ਆਪ ਹੀ ਫੋਨ ਕਰਤਾ ਜੇ।
ਕਿਉਂ, ਕੀ ਗੱਲ ਹੋਈ? ਕਾਹਦਾ ਫੋਨ ਕੀਤਾ ਵਾ?
ਫੋਨ ਉਹ ਉਹਨੇ ਕੀਤਾ ਵਾ ਵੀ ਤੁਸੀਂ ਜਿਹੜੀ ਪੈਲੀ ਆ ਨਾ, ਆਪਣੇ ਨਾਂ ਕਰਾ ਲਓ।
ਤੇ ਚੱਲ ਕੋਈ ਗੱਲ ਨਹੀਂ, ਇਹਦੇ ਵਿੱਚ ਕਿਹੜੀ ਸਹਾਣ ਵਾਲੀ ਗੱਲ ਵਾ? ਸਾਡੀ ਜਾਇਦਾਦ ਵਾ ਤਾਂ ਸਾਡੇ ਕੋਲ ਹੀ ਆਉਣੀ ਆ, ਕਿਹਦੇ ਕੋਲ ਜਾਣੀ ਹੋਰ?
ਰਮਨ, ਫੇਰ ਉਹ ਰੁੱਖੀਆਂ ਗੱਲਾਂ ਕਰਨ ਡਈ ਆ ਨਾ।
ਰੁੱਖੀਆਂ ਕਾਹਦੀਆਂ ਕਰਨ ਡਈ ਆ? ਜੋ ਜੱਗ ਤੇ ਹੁੰਦੀ ਆਈ ਆ, ਉਹੀ ਗੱਲ ਦੱਸਣ ਡਈ ਆ ਤੁਹਾਨੂੰ ਮੈਂ।
ਉਹ ਬਹੁਤੀਆਂ ਭੈਣਾਂ ਤੇ ਪੈਲੀ ਲੈ ਜਾਂਦੀਆਂ ਹੁੰਦੀਆਂ ਵਾ, ਤੈਨੂੰ ਨਹੀਂ ਪਤਾ?
ਮੈਨੂੰ ਪਤਾ ਵਾ, ਤੇ ਮੈਨੂੰ ਇਹ ਵੀ ਪਤਾ ਵਾ ਵੀ ਜਦੋਂ ਪੈਲੀ ਲੈ ਜਾਂਦੀਆਂ ਨਾ, ਫਿਰ ਉਹਨਾਂ ਦੇ ਪੇਕੇ ਮੁੱਕ ਜਾਂਦੇ ਆ, ਫਿਰ ਉਹ ਪੇਕੇ ਨਾ ਤੇ ਆ ਸਕਦੀਆਂ ਵਾ ਤੇ ਨਾ ਹੋਰ।
ਜਿੱਦਾਂ ਦੇ ਹਾਲਾਤ ਚੱਲਦੇ ਨਾ ਅੱਜ ਕੱਲ੍ਹ, ਪਤਾ ਨਾ ਦੁਨੀਆ ਦਾ, ਲੋਕੀ ਤੇ ਰੁਪਈਏ ਰੁਪਈਏ ਪਿੱਛੇ ਅਮ, ਬੇਈਮਾਨ ਹੋ ਜਾਂਦੇ ਆ।
ਬੇਸ਼ੱਕ ਬੇਈਮਾਨ ਹੋ ਜਾਂਦੇ ਆ, ਪਰ ਮੈਂ ਤੁਹਾਨੂੰ ਦੱਸੀ ਤੇ ਹੈਗੀ ਗੱਲ, ਫਿਰ ਆਉਣ ਜਾਣ ਵਾਲੀ ਗੱਲ ਤੇ ਨਹੀਂ ਨਾ ਕੋਈ ਰਹਿ ਜਾਂਦੀ। ਤੇ ਨਾਲੇ ਮੈਨੂੰ ਬਾਰ-ਬਾਰ ਕਿਉਂ ਸੁਣਾਉਣ ਡਏ ਜੇ? ਕੋਈ ਗੱਲ ਨਹੀਂ, ਜੇ ਫੋਨ ਕੀਤਾ ਤੇ ਜਾਓ ਜਾ ਕੇ ਤਾਂ ਆਪਣੇ ਨਾਲ ਵਾਲੋ।
ਤੂੰ ਏਦਾਂ ਕਰ, ਸਾਡੇ ਨਾਲ ਹੀ ਚੱਲ।
ਤੁਹਾਡੇ ਨਾਲ ਚੱਲਾਂ? ਮੈਂ ਉੱਥੇ ਕੀ ਕਰਨਾ ਵਾ? ਮੇਰਾ ਤਾਂ ਕੋਈ ਕੰਮ ਹੀ ਨਹੀਂਗਾ, ਤੁਹਾਡਾ ਭੈਣ ਭਰਾਵਾਂ ਦਾ ਕੰਮ ਆ ਤੇ ਤੁਸੀਂ ਜਾਓ।
ਉਹ ਮੇਰਾ ਕਹਿਣ ਦਾ ਮਤਲਬ ਇਹ ਹੀ ਵੀ ਉਹ ਵਿਚਾਰੀ ਇਕੱਲੀ ਕਿੱਥੇ ਬੈਠੀ ਰਹੂਗੀ, ਦੋ ਜਾਣੀਆਂ ਹੋਣਗੀਆਂ ਤੇ ਗੱਪਾਂ ਛੱਪਾਂ ਮਾਰਦੀਆਂ ਰਹੋਗੀਆਂ ਤੁਸੀਂ।
ਤੇ ਚੱਲ ਕੋਈ ਗੱਲ ਨਹੀਂ, ਤੁਸੀਂ ਲਾਗੇ ਹੀ ਹੋਣਾ ਵਾ, ਪਿਓ ਪੁੱਤ ਤੁਸੀਂ ਚੱਲ ਜਾਓ, ਤੇ ਉਹਦੇ ਨਾਲ ਵੀ ਉਧਰੋਂ ਕਿਸੇ ਨੇ ਆਉਣਾ ਹੀ ਆ, ਉਹਨੇ ਕਿਹੜਾ ਕੱਲੀ ਨੇ ਆਉਣਾ ਵਾ?
ਯਾਰ, ਉਹਨੇ ਇਕੱਲੀ ਨੇ ਆਉਣਾ ਉਧਰੋਂ।
ਕੱਲੀ ਨੇ ਕਿੱਥੇ ਆਉਣਾ ਵਾ? ਜਾਂ ਨਾਲ ਮੁੰਡਾ ਆਊਗਾ ਤੇ ਜਾਂ ਪ੍ਰਾਹੁਣਾ ਆਊਗਾ ਨਾਲ, ਕੱਲੀ ਆਉਣ ਡਈ ਆ।
ਨਹੀਂ, ਮੇਰੀ ਹੋਈ ਆ ਉਹਦੇ ਨਾਲ ਗੱਲ ਫੋਨ ਤੇ, ਤੇ ਉਹ ਕਹਿੰਦੀ ਮੈਂ ਇਕੱਲੀ ਨੇ ਆਉਣਾ ਵਾ।
ਹਾਂ, ਨਹੀਂ ਨਹੀਂ, ਮੈਂ ਨੀ ਗਾ ਜਾਣਾ, ਤੁਸੀਂ ਜਾਓ, ਮੈਂ ਆਉਂਦੇ ਨੂੰ ਰੋਟੀ ਪਾਣੀ ਬਣਾਉਂਦੀ ਆ ਤੁਹਾਡੇ ਵਾਸਤੇ।
ਐਵੇਂ ਜਨਾਨੀ ਵਾਲੀ ਜਿੱਦ ਨਾ ਕਰ, ਆਖੇ ਲੱਗ ਜਾ।
ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ? ਥੱਕੇ ਹਾਰੇ ਉੱਥੋਂ ਆਉਣਾ ਵਾ, ਆਉਂਦਿਆਂ ਰੋਟੀ ਪਾਣੀ ਵੀ ਚਾਹੀਦਾ ਖਾਣ ਨੂੰ ਕਿ ਨਹੀਂ ਚਾਹੀਦਾ? ਉਹ ਬਣਾਉਂਦੀ ਆ ਮੈਂ, ਆਣ ਕੇ ਰੋਟੀ ਪਾਣੀ ਖਾਇਓ ਆਰਾਮ ਨਾਲ ਬਹਿ ਕੇ, ਨਾਲ ਹੀ ਸਗੋਂ ਲੈ ਆਇਓ ਭੈਣ ਨੂੰ ਵੀ ਤੁਸੀਂ।
ਉਹ ਤੇ ਹੁਣ ਅਗਲੀ ਦੀ ਮਰਜ਼ੀ ਆ ਵੀ ਆਉਣਾ ਕਿ ਨਹੀਂ ਆਉਣਾ।
ਮਰਜ਼ੀ ਕਿਉਂ ਆ? ਤੁਸੀਂ ਲੈ ਕੇ ਆਇਓ ਵੀ ਚੱਲ ਭੈਣ ਪਿੰਡ ਨੂੰ।
ਚੱਲ ਮੈਂ ਉਹਨੂੰ ਕਹੂੰਗਾ ਤੇ ਸਹੀ।
ਚੱਲ ਜੇ ਪੈਲੀ ਪੁਲੀ ਤੁਹਾਡੇ ਨਾਲ ਕਰ ਦੂਗੀ ਨਾ, ਉੱਥੋਂ ਬਰਫੀ ਦਾ ਡੱਬਾ ਇੱਕ ਲੈ ਦਿਓ, ਠੀਕ ਆ? ਤੇ ਕੱਪੜੇ ਕਿਉ ਵੀ ਬਣਾ ਲਾ, ਆ ਜਾ ਦੁਕਾਨ ਤੇ।
ਰਮਨ, ਕਰੋੜਾਂ ਰੁਪਈਆਂ ਦੀ ਜਾਇਦਾਦ ਉਹਨੇ ਸਾਡੇ ਨਾਲ ਲਾਉਣੀ ਤੇ ਦੋ ਢਾਈ ਸੌ ਦਾ ਬਰਫੀ ਦਾ ਡੱਬਾ ਲੈ ਕੇ ਦੇਣਾ ਉਹਨੂੰ?
ਨਹੀਂ, ਕੱਪੜੇ ਲੈ ਦਿਓ, ਉਹਨੂੰ ਕਹਿ ਦਿਓ ਵੀ ਚੱਲ ਆ ਭੈਣ ਦੁਕਾਨ ਤੇ, ਜਿੱਦਾਂ ਦੇ ਜੀ ਕਰਦਾ ਲੱਲਾ ਤੂੰ।
ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਤੂੰ ਨਾਲ ਜਾ।
ਮੈਂ ਨਾਲ ਜਾ ਕੇ ਕੀ ਕਰਨਾ ਵਾ? ਪੈਸੇ ਤੁਸੀਂ ਦੇਣੇ ਆ, ਪਸੰਦ ਉਹਦੀ ਹੋਣੀ ਆ, ਤੇ ਮੈਂ ਐਵੇਂ ਤੁਹਾਡੇ ਨਾਲ ਭੱਜੀ ਫਿਰੂੰਗੀ। ਤੁਹਾਡੇ ਆਉਂਦਿਆਂ ਨੂੰ ਘਰ ਦੇ ਸਾਰੇ ਕੰਮ ਨਿਬੇੜੂੰਗੀ, ਫੇਰ ਤੁਸੀਂ ਆਉਣਾ ਵਾ, ਰਸੋਈ ਵਿੱਚ ਵੜੂੰਗੀ ਕਿ ਤੁਹਾਡੇ ਲਾਗੇ ਬਹੂੰਗੀ?
ਉਹ ਮੈਨੂੰ ਇਹ ਹੀ ਚੱਲ ਉਹਨੂੰ ਜੇ ਲੀੜਾ ਕੱਪੜਾ ਵੀ ਲੈ ਕੇ ਦੇਣਾ ਪੈਂਦਾ ਤੇ ਹੁਣ ਤੁਹਾਨੂੰ ਤੇ ਪਤਾ ਹੀ ਆ ਵੀ ਕਿੱਦਾਂ ਦਾ ਲੈਣਾ ਤੇ ਕਿੱਦਾਂ ਦਾ ਨਹੀਂ।
ਉਹ ਚੱਲ ਕੋਈ ਗੱਲ ਨਹੀਂ, ਬੰਦੇ ਦੀ ਆਪਣੀ ਪਸੰਦ ਹੁੰਦੀ ਆ, ਜਿੱਦਾਂ ਦਾ ਉਹਨੂੰ ਚੰਗਾ ਲੱਗੂਗਾ, ਜਿਹੜੇ ਤੇ ਹੱਥ ਰੱਖੂਗੀ, ਤੂੰ ਉਹ ਲੈ ਦਿਓ।
ਚੱਲ ਵੇਖ ਲਾ ਮਰਜ਼ੀ ਤੇਰੀ, ਮੈਂ ਤਾਂ ਕਹਿੰਦਾ ਆਂਦਾ ਚਲੀਏ।
ਉਹ ਨਹੀਂ ਨਹੀਂ, ਜਾਓ ਤੁਸੀਂ ਹੋ ਆਓ।
ਚੱਲ ਤੇਰੀ ਮਰਜ਼ੀ ਫਿਰ, ਮੈਂ ਚੱਲ ਜਾਂਦਾ।
ਚੱਲ ਰੱਬ ਦਾ ਇੰਨਾ ਸ਼ੁਕਰ ਵਾ ਵੀ ਉਹ ਮੰਨ ਗਈ ਆ। ਇਹਨਾਂ ਨੂੰ ਫੋਨ ਕਰਤਾ ਉਹਨੇ ਵੀ ਮੈਂ ਆ ਜਾਨੀ ਆ ਤੇ ਤੁਸੀਂ ਪੈਲੀ ਆਪਣੇ ਨਾਲ ਲਵਾ ਲਓ। ਚੱਲ ਆਹ ਗੱਲ ਤੇ ਉਹਨੇ ਵਧੀਆ ਕੀਤੀ ਆ, ਇਹਨਾਂ ਮੈਨੂੰ ਦੱਸਿਆ ਨਹੀਂ ਤੇ ਮੈਂ ਨਾਲ ਜਾ ਕੇ ਕੀ ਕਰਨਾ ਵਾ। ਚੱਲ ਉੱਦਾਂ ਨਾ ਮੇਰੇ ਕੋਲ ਵੀ ਗਲਤੀ ਹੋ ਗਈ, ਮੈਂ ਵੀ ਉਹਦੇ ਨਾਲ ਬੜਾ ਧੱਕਾ ਕਰਦੀ ਰਹੀ ਆ। ਇੱਦਾਂ ਮੈਨੂੰ ਵੀ ਨਹੀਂ ਕਰਨਾ ਚਾਹੀਦਾ। ਮੈਨੂੰ ਤੇ ਇਹ ਹੀ ਵੀ ਪੈਲੀ ਪੁਲੀ ਇਹਨੇ ਲੈ ਜਾਣੀ ਆ, ਇਹਦੇ ਮਨ ਵਿੱਚ ਲਾਲਚ ਆ ਜਾਣਾ ਵਾ, ਪਰ ਨਹੀਂ, ਉਹ ਤੇ ਨਾ ਆਪਣੀ ਜ਼ਮੀਰ ਤੇ ਰਹੀ। ਕੋਈ ਗੱਲ ਨਹੀਂ, ਆਪੇ ਲੀੜਾ ਕੱਪੜਾ ਲੈ ਦੇਣਗੇ। ਜੇ ਮੈਂ ਨਾਲ ਜਾਂਦੀ ਫਿਰ ਉਹਨੇ ਝੱਕਦੀ ਨੇ ਮੇਰੇ ਹੁੰਦਿਆਂ ਲੈਣਾ ਨਹੀਂ, ਫਿਰ ਲੜਾਈ ਪਾਊਗੀ। ਹੁਣ ਆਪਣੀ ਪਸੰਦ ਤੇ ਲੱਲੂਗੀ।
ਸੈਰਸ, ਸੈਰਸ,
ਹਾਂਜੀ ਅੱਬਾ।
ਇੱਧਰ ਆ ਮੇਰਾ ਪੁੱਤ, ਗੱਲ ਸੁਣ।
ਆ ਗਿਆ ਜੀ। ਹਾਂਜੀ।
ਉਹ ਨਾ ਮੈਂ ਤੇਰੀ ਭੂਆ ਨੂੰ ਕੀਤਾ ਸੀ ਫੋਨ ਵੀ ਪੈਲੀ ਨਾ ਕਰ ਜਾਣ ਕੇ, ਤੇ ਉਹ ਕਹਿੰਦੀ ਵੀ ਵੀਰ ਜੀ ਮੈਂ ਘਰ ਕਿਉਂ ਆਉਣਾ, ਮੈਂ ਸਿੱਧੀ ਉੱਥੇ ਚੱਲ ਜਾਂਦੀ ਆ ਗੁਰਦਾਸਪੁਰ ਹੀ।
ਹਾਂਜੀ। ਹਾਂਜੀ ਹਾਂਜੀ। ਅੱਛਾ ਅੱਛਾ, ਅੱਛਾ ਸ਼ਹਿਰ ਹੀ ਆਈ ਨਹੀਂ ਆ।
ਆਹੋ, ਕਹਿੰਦੀ ਮੈਂ ਸ਼ਹਿਰ ਹੀ ਆਈ ਨਹੀਂ ਆ।
ਠੀਕ ਠੀਕ ਆ।
ਤੇ ਚਲੀਏ ਫਿਰ ਅਸੀਂ ਪੁੱਤ?
ਆਹੋ ਅਸੀਂ ਨਿਕਲੀਏ ਫਿਰ।
ਹੈਂ,
ਆਹੋ ਮੈਂ ਬੰਨ ਲਿਆ ਪਰਨਾ, ਹੋ ਗਿਆ ਮੈਂ ਵੀ ਤਿਆਰ।
ਤੇ ਚੱਲ ਮੇਰਾ ਪੁੱਤ ਫਿਰ ਚਲੀਏ।
ਨਾਲੇ ਮੇਰੀ ਗੱਲ ਸੁਣੋ, ਮੰਮੀ ਨੇ ਨਹੀਂ ਆਉਣਾ ਨਾਲ?
ਉਹ ਯਾਰ ਉਹਦੇ ਨਾਲ ਬ- ਬੜੀ ਸਿਰ ਖਪਾਈ ਕੀਤੀ ਆ, ਉਹ ਨਹੀਂ ਆ ਮੰਨਦੀ, ਤੇ ਉਹਨੂੰ ਰਹਿਣ ਦੇ ਜ਼ਰੂਰੀ ਖੜਨਾ ਵਾ, ਜਦੋਂ ਮੰਨਦੀ ਨਹੀਂ, ਕਹਿੰਦੀ ਮੈਂ ਜਾਣਾ ਹੀ ਨਹੀਂ।
ਹਾਂ। ਤੇ ਕਹੋ ਵੀ ਉਹਨਾਂ ਰੋਟੀ ਪਾਣੀ ਤੇ ਬਣਾ ਲੈ ਮੰਮੀ।
ਉਹ ਚੱਲ ਕੋਈ ਗੱਲ ਨਹੀਂ, ਕਰ ਲਾਂਗੇ, ਉੱਥੋਂ ਲੈ ਆਵਾਂਗੇ ਰੋਟੀ ਪਾਣੀ ਸ਼ਹਿਰੋਂ ਹੀ।
ਆਹੋ ਤਾਂ ਉੱਥੋਂ ਬਣਿਆ ਬਣਾਤਾ ਲੈ ਆਵਾਂਗੇ।
ਆਹੋ, ਇਹਨੇ ਮੰਨਣਾ ਤੇ ਹੈ ਨਹੀਂ ਆ।
ਆਹੋ ਇੱਦਾਂ ਕਰ ਲੈਂਦੇ ਆਹ ਚਲੋ।
ਠੀਕ ਆ ਕਿ ਨਹੀਂ? ਤੇ ਆ ਮੇਰਾ ਪੁੱਤ ਫਿਰ ਚੱਲੀਏ।
ਆ ਜਾਓ ਆ ਜਾਓ।
ਆ ਜਾਓ ਭੈਣ, ਆ ਜਾਓ।
ਆ ਗਏ ਜੇ?
ਆ ਜਾਓ ਭੂਆ ਜੀ।
ਹਾਂਜੀ,
ਆ ਗਈ ਪੁੱਤ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਚਲੋ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਲਈ।
ਬਹਿ ਜਾਓ ਭੂਆ ਜੀ।
ਕੋਈ ਨਹੀਂ ਪੁੱਤ। ਸਾਇਰਸ ਵੀਰ, ਇੱਥੇ ਆ ਜਾਓ।
ਆ ਗਏ ਆ ਗਏ ਭੂਆ ਜੀ।
ਆ ਲਓ,
ਬਹਿ ਜਾਓ ਉੱਥੇ।
ਬੈਠੇ ਪੁੱਤ ਬੈਠੇ।
ਆ ਲਓ ਪਾਣੀ।
ਫੜੋ ਭੂਆ ਜੀ ਪਾਣੀ ਫੜੋ।
ਕੋਈ ਨਹੀਂ ਪੁੱਤ।
ਇਹ ਆ ਵੀ ਪਟਵਾਰੀ ਉੱਥੇ ਹੈਗਾ ਸੀ ਤੇ ਕੰਮ ਟਾਈਮ ਨਾਲ ਹੋ ਗਿਆ।
ਹਾਂ ਕੰਮ ਸਾਡਾ ਟਾਈਮ ਨਾ ਕੋਈ ਫੋਨ ਪਹਿਲਾਂ ਹੀ ਕਰਦੇ ਸਾਨੂੰ।
ਓਏ ਆਹੋ,
ਹਾਂ ਚਲੋ।
ਨਹੀਂ ਤੇ ਵੇਖ ਲੈ ਕਿੰਨਾ ਦੁਨੀਆ ਉੱਥੇ ਤੁਰੀ ਫਿਰਨ ਡਈ।
ਖੱਜਲ ਹੁੰਦੇ ਫਿਰਨਾ, ਗਰਮੀ ਬੜੀ ਅੱਗੇ ਹੀ।
ਆਹ ਗਰਮੀ ਬੜੀ।
ਭਾਬੀ ਵਧਾਈ ਹੋਵੇ, ਪੈਲੀ ਤੁਹਾਡੀ ਤੁਹਾਡੇ ਨਾਲ ਲੱਗ ਗਈ ਹੈ।
ਚੱਲ ਭੈਣ ਜੀ ਨੂੰ ਕੱਪੜੇ ਬਣਾ ਦੇਣੇ ਸੀ, ਲਿਆਂਦਾ ਨਹੀਂ ਕੁਛ ਵੀ ਤੁਸੀਂ?
ਨਹੀਂ ਨਹੀਂ, ਮੈਨੂੰ ਨੀ ਗੀ ਲੋੜ ਕਿਸੇ ਕੱਪੜੇ ਦੀ। ਬੜੇ ਕੱਪੜੇ ਦਿੱਤੇ ਮਾਰੇ ਨੇ ਮੈਨੂੰ ਆਪਣੇ ਘਰ, ਠੀਕ ਵਾ ਨਾ? ਮੈਨੂੰ ਉਹੀ ਖਾਣੇ ਭੋਗਣੇ ਮਿਲਣ, ਮੈਂ ਨੀ ਗੀ ਇੰਨੀ ਆਸ ਰੱਖੀ।
ਚੱਲ ਕੋਈ ਗੱਲ ਨਹੀਂ ਭੈਣ ਜੀ, ਗੁੱਸਾ ਕਰਨ ਵਾਲੀ ਨਹੀਂ ਕੋਈ ਵੀ ਗੱਲ। ਮੈਂ ਤੇ ਇਹਨਾਂ ਨੂੰ ਘਰੋਂ ਹੀ ਕਹਿ ਕੇ ਕੱਲਿਆ ਸੀ, ਮੈਂ ਕਿਹਾ ਦੁਕਾਨ ਤੇ ਖੜਿਓ ਤੇ ਜਿਹੜੇ ਸੂਟ ਤੇ ਹੱਥ ਰੱਖਣਗੇ ਨਾ ਉਹ ਲੈ ਕੇ ਦਿਓ।
ਰਮਨ, ਮੈਂ ਬੜਾ ਜ਼ੋਰ ਲਾਇਆ ਸੀ ਭੈਣ ਨੂੰ, ਪਰ ਭੈਣ ਮੰਨੀ ਨਹੀਂ। ਕਹਿੰਦੀ ਵੀਰ ਮੇਰੇ ਕੋਲ ਤਾਂ ਘਰ ਵਾਧੂ ਆ, ਸੂਟ ਮੈਂ ਨਹੀਂ ਲੈਣੇ।
ਨਹੀਂ
ਅਸੀਂ ਤੇ ਬਥੇਰਾ ਜ਼ੋਰ ਲਾਇਆ ਸੀਗਾ ਵੀ ਭੂਆ ਜੀ ਲੈ ਲਓ ਕੋਈ ਖਾ ਪੀ ਲਓ ਨਾਲੇ।
ਪੁੱਤ, ਮੈਂ ਸੂਟਾਂ ਦੀ ਭੁੱਖੀ ਥੋੜੀ ਆ, ਮੈਂ ਤਾਂ ਤੁਹਾਡੇ ਪਿਆਰ ਦੀ ਭੁੱਖੀ ਆ। ਹੈਂ, ਇਸੇ ਕਰਕੇ ਤੇ ਮੈਂ ਭੱਜੀ ਆਉਂਦੀ ਸੀ ਆਪਣੇ ਪੇਕੇ।
ਉਹ ਤਾਂ ਸਾਨੂੰ ਪਤਾ ਭੂਆ ਜੀ।
ਪੇਕੇ ਪਤਾ ਘਰ ਦੀਆਂ ਕੰਧਾਂ ਨਾਲ ਵੀ ਪਿਆਰ ਹੁੰਦਾ ਕੁੜੀਆਂ ਦਾ। ਜਿੱਥੇ ਜੰਮੇ ਪਲੀਏ ਹੋਈਏ ਨਾ, ਉੱਥੇ ਫਿਰ ਚੇਤਾ ਆਉਂਦਾ ਹੀ ਆ ਨਾ ਹਰ ਚੀਜ਼ ਦਾ ਵੇਖ ਕੇ।
ਤੇ ਰੂਹ ਤੜਫਦੀ ਰਹਿੰਦੀ ਜਿੰਨ ਚਿਰ ਪੇਕੇ ਨਾ ਜਾਈਏ।
ਚਲੋ ਭੈਣ ਜੀ, ਕੋਈ ਗੱਲ ਨਹੀਂ, ਮੇਰੇ ਕੋਲ ਵੀ ਗਲਤੀਆਂ ਬਥੇਰੀਆਂ ਹੋ ਗਈਆਂ ਵਾ, ਮੈਂ ਆਪਣੀ ਗਲਤੀ ਮੰਨਦੀ ਆ, ਪਰ ਮੈਨੂੰ ਨਹੀਂ ਪਤਾ ਵੀ ਤੁਹਾਡਾ ਦਿਲ ਇੰਨਾ ਸਾਫ਼ ਵਾ। ਮੈਂ ਤਾਂ ਸੋਚਿਆ ਜਿੱਦਾਂ ਲੋਕਾਂ ਦੀਆਂ ਕੁੜੀਆਂ ਕਰਦੀਆਂ ਵਾ, ਤੁਹਾਡੇ ਮਨ ਵਿੱਚ ਵੀ ਹੋ ਸਕਦਾ ਇਦਾਂ ਦਾ ਕੋਈ ਲਾਲਚ ਹੋਵੇ, ਪਰ ਮੈਨੂੰ ਅੱਜ ਪਤਾ ਲੱਗਾ ਵੀ ਤੁਹਾਡੇ ਮਨ ਵਿੱਚ ਇਦਾਂ। ਚੱਲ ਭੈਣ ਜੀ, ਜਿਹੜੀਆਂ ਪਿੱਛੇ ਗਲਤੀਆਂ ਹੋ ਗਈਆਂ ਨਾ, ਉਹ ਮਾਫ ਕਰ ਦਿਓ ਹੁਣ, ਗਾੜੀ ਤੋਂ ਇਹ ਨਾ ਇਹ ਗਲਤੀਆਂ ਨਹੀਂ ਹੁੰਦੀਆਂ।
ਤੁਸੀਂ ਤਾਂ ਸਮਝਿਆ ਹੋਣਾ ਵਾ ਵੀ ਸ਼ਾਇਦ ਇਹਨੇ ਨਾ ਜ਼ਮੀਨ ਨਹੀਂ ਸਾਨੂੰ ਦੇਣੀ, ਪਰ ਜ਼ਮੀਨ ਨਾਲ ਕਿਹੜੀਆਂ ਮੈਂ ਗੱਲਾਂ ਕਰਨੀਆਂ ਸੀਗੀਆਂ। ਮੈਨੂੰ ਤਾਂ ਆਪਣਾ ਭਰਾ ਤੇ ਆਪਣਾ ਭਤੀਜਾ ਜਾਨ ਤੋਂ ਵੀ ਪਿਆਰਾ ਵਾ। ਇਹ ਤੇ ਮੇਰੀ ਜਾਨ ਵੀ ਮੰਗਣ ਨਾ ਕਿਤੇ, ਮੈਂ ਉਹ ਵੀ ਕੱਢ ਕੇ ਦੇ ਦਾਂ ਇਹਨਾਂ ਨੂੰ। ਭੂਆ ਇਦਾਂ ਦੀਆਂ ਹੁੰਦੀਆਂ ਵਾ, ਠੀਕ ਆ ਨਾ? ਪੰਜੇ ਉਂਗਲਾਂ ਨਾਲੇ ਬਰਾਬਰ ਨਹੀਂ ਹੁੰਦੀਆਂ। ਤੁਸੀਂ ਮੈਨੂੰ ਬਾਕੀਆਂ ਨਾਲ ਹੀ ਰਲਾਤਾ। ਥੋੜਾ ਬਹੁਤਾ ਤੇ ਖਿਆਲ ਕਰਦੇ ਮੈਂ ਕਿੱਦਾਂ ਦੀ ਆ।
ਚਲੋ ਕੋਈ ਗੱਲ ਨਹੀਂ, ਹੁਣ ਨਾ ਜਿਹੜਾ ਕੰਮ ਪਿੱਛੇ ਹੋ ਗਿਆ ਨਾ ਉਹਨੂੰ ਭੁੱਲ ਜਾਓ, ਤੇ ਹੁਣ ਆਪਾਂ ਨਾ ਜਿੱਦਾਂ ਪਹਿਲਾਂ ਮਿਲਦੇ ਹੁੰਦੇ ਹਾਂ ਉਦਾਂ ਹੀ ਇੱਕ ਦੂਜੇ ਦੇ ਆਇਆ ਜਾਇਆ ਕਰਾਂਗੇ।
ਉਹ ਭੈਣ, ਮੈਂ ਤੈਨੂੰ ਬੜਾ ਸਮਝਾਉਂਦਾ ਹੁੰਦਾ ਸੀ ਵੀ ਮੇਰੀ ਭੈਣ ਨਹੀਂ ਏਦਾਂ ਦੀ, ਆਖੇ ਲੱਗ ਜਾ, ਆਖੇ ਲੱਗ ਜਾ, ਪਰ ਚਲੋ ਇਹਦੇ ਮਨ 'ਚ ਕਿਸੇ ਨੇ ਜ਼ਹਿਰ ਭਰ ਛੱਡਿਆ ਸੀ ਵੀ ਉਹ ਇਦਾਂ ਕਰਦੀ, ਇਦਾਂ ਕਰਦੀ ਆ, ਇਹ ਉਹਦੇ ਪਿੱਛੇ ਲੱਗ ਕੇ ਤੇ ਤੁਹਾਨੂੰ ਗੱਲਾਂ ਕਰਦੀ ਰਹੀ।
ਚਲੋ ਕੋਈ ਨਹੀਂ ਵੀਰ, ਪਰ ਜਿਹੜੀਆਂ ਗੱਲਾਂ ਇੱਕ ਵਾਰੀ ਮੂੰਹ ਚੋਂ ਨਿਕਲ ਜਾਂਦੀਆਂ ਨਾ, ਉਹ ਵਾਪਸ ਨਹੀਂ ਆਉਂਦੀਆਂ, ਉਹ ਰੜਕਦੀਆਂ ਰਹਿੰਦੀਆਂ ਸਾਰੀ ਉਮਰ।
ਆ ਇਹ ਤਾਂ ਗੱਲ ਹੈ ਹੀ ਆ।
ਇਸੇ ਕਰਕੇ ਤੇ ਮਨਜਿੰਦਰ ਵੀ ਨਹੀਂ ਅੱਜ ਮੇਰੇ ਨਾਲ ਆਇਆ ਤੇ ਉਹਦੇ ਵੀ ਨਹੀਂ ਆਇਆ। ਉਹਨਾਂ ਨੂੰ ਪਤਾ ਵਾ ਨਾ, ਉਹਨਾਂ ਦੀ ਇੱਥੇ ਆਉਣ ਦੀ ਬੇਇੱਜ਼ਤੀ ਹੁੰਦੀ ਰਹੀ ਹਰ ਵਾਰ।
ਚਲੋ ਕੋਈ ਨਹੀਂ ਭੂਆ ਜੀ, ਜਿਹੜੀਆਂ ਪਿੱਛੇ ਗੱਲਾਂ ਹੋਈਆਂ ਨਾ ਉਹਨਾਂ ਨੂੰ ਛੱਡੋ ਪਰਾਂ। ਤੁਹਾਡਾ ਦਿਲ ਬਥੇਰਾ ਵੱਡਾ, ਤੁਸੀਂ ਮਾਫ ਕਰ ਸਕਦੇ ਜੇ ਸਾਨੂੰ।
ਪੁੱਤ ਮੇਰੀ ਤੇ ਕੋਈ ਗੱਲ ਨੀ ਗੀ, ਪਰ ਤੇਰਾ ਫੁੱਫੜ ਪਤਾ ਕਿੱਦਾਂ ਦਾ ਵਾ।
ਉਹ ਕੋਈ ਗੱਲ ਨਹੀਂ, ਫੁੱਫੜ ਜੀ ਨੂੰ ਮਨਾ ਲਾਂਗੇ ਅਸੀਂ।
ਓਏ ਉਹ ਮਨਾ ਲਾਂਗੇ ਅਸੀਂ ਪ੍ਰਾਹੁਣੇ ਨੂੰ ਤੇ।
ਹਾਂ।
ਮੈਂ ਕਿਹੜਾ ਨਹੀਂ ਚਾਹੁੰਦੀ ਮੈਂ ਆਪਣੇ ਵੀਰ ਨੂੰ ਨਾ ਮਿਲਾਂ, ਮੈਂ ਆਪਣੀ ਭਾਬੀ ਨੂੰ ਨਾ ਮਿਲਾਂ। ਧੀਆਂ ਤੇ ਸਦਾ ਹੀ ਚਾਹੁੰਦੀਆਂ ਵਾ ਪੇਕਿਆਂ ਦੀ, ਸਦਾ ਹੀ ਸੁੱਖ ਮੰਗਦੀਆਂ ਵਾ। ਪਰ ਇੱਕ ਗੱਲ ਆ ਵੀ ਹੁਣ ਤੁਸੀਂ ਉਹਨੂੰ ਮਨਾ ਲਓ ਫੇਰ ਵਾ, ਨਹੀਂ ਤੇ ਉਹਨੇ ਨਹੀਂ ਮੈਨੂੰ ਇੱਥੇ ਵੜਨ ਦੇਣਾ ਸਾਰੀ ਉਮਰ।
ਉਹ ਕੋਈ ਗੱਲ ਨਹੀਂ ਭੂਆ ਜੀ, ਅਸੀਂ ਆਪ ਜਾ ਕੇ ਉਹਨੂੰ ਲੈ ਕੇ ਆਵਾਂਗੇ।
ਅਸੀਂ ਆਪ ਜਾਂਦੇ ਆ, ਨਾਲ ਰਮਨ ਵੀ ਜਾਊਗੀ।
ਕੋਈ ਨਹੀਂ, ਸਾਰੇ ਜਾਣੇ ਜਾਵਾਂਗੇ, ਭਾਜੀ ਕੋ ਨਾ ਅਸੀਂ ਮਾਫੀ ਮੰਗ ਲਾਂਗੇ ਵੀ ਸਾਡੇ ਕੋਲ ਗਲਤੀ ਹੋ ਗਈ ਹੈ, ਅੱਗੇ ਤੋਂ ਇਹ ਕੰਮ ਨਹੀਂ ਹੁੰਦਾ।
ਆਹੋ।
ਚਲੋ ਕੋਈ ਨਹੀਂ, ਮਾਫੀ ਮੰਗਣ ਦੀ ਲੋੜ ਨਹੀਂ, ਤੁਸੀਂ ਚਲੀ ਗਏ ਨਾ, ਉਹਨੂੰ ਇੰਨੇ ਨਾਲ ਬੜਾ ਹੌਸਲਾ ਹੋ ਜਾਣਾ ਵਾ ਵੀ ਸਾਰੇ ਜਾਣੇ ਆਏ ਆ ਮੇਰੇ ਕੋਲ। ਮਾਫੀ ਮੰਗਦਿਆਂ ਕੋਈ ਵੱਡੀ ਗੱਲ ਨਹੀਂ ਗੀ।
ਕੋਈ ਗੱਲ ਨਹੀਂ, ਨਾਲੇ ਆਪਾਂ ਭੈਣ ਜੀ ਨੂੰ ਛੱਡ ਆਵਾਂਗੇ ਤੇ ਨਾਲੇ ਹੋ ਆਵਾਂਗੇ।
ਚੱਲ ਇਦਾਂ ਹੀ ਕਰ ਲੈਂਦੇ ਆ।
ਚਲੋ ਠੀਕ ਆ, ਹੁਣ ਮੇਰੇ ਮਨ ਨੂੰ ਵੀ ਸਕੂਨ ਆ ਗਿਆ ਵਾ। ਹੁਣ ਤਾਂ ਨਹੀਂ ਦਿਲ 'ਚ ਕੋਈ ਗੱਲ ਹੈਗੀ ਭਾਬੀ ਮੇਰੇ ਵਾਸਤੇ?
ਨਹੀਂ ਨਹੀਂ ਭੈਣ ਜੀ, ਹੁਣ ਕੋਈ ਗੱਲ ਨਹੀਂ ਗੀ। ਮੈਂ ਤੇ ਸਗੋਂ ਨਾ ਇਸ ਗੱਲ ਤੇ ਬੜਾ ਸ਼ਰਮਿੰਦਾ ਵਾਂ ਵੀ ਮੈਨੂੰ ਨਾ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹੜੀਆਂ ਮੈਂ ਕੀਤੀਆਂ ਵਾਂ। ਚੱਲ ਕੋਈ ਗੱਲ ਨਹੀਂ, ਇਨਸਾਨ ਗਲਤੀ ਦਾ ਪੁਤਲਾ ਵਾ, ਗਲਤੀਆਂ ਹੋ ਜਾਂਦੀਆਂ ਵਾ, ਪਰ ਹੁਣ ਤੁਸੀਂ ਨਾ ਮੈਨੂੰ ਮਾਫ ਕਰ ਦਿਓ।
ਚਲ ਕੋਈ ਗੱਲ ਨਹੀਂ, ਹਾਂ ਬਾਰ-ਬਾਰ ਨਾ ਕਹੋ ਮੈਨੂੰ, ਸ਼ਰਮਿੰਦੀ ਨਾ ਕਰੋ। ਕੋਈ ਗੱਲ ਨਹੀਂ, ਜੋ ਹੋ ਗਿਆ ਹੋ ਗਿਆ, ਮੈਂ ਗੱਲ ਦੁਬਾਰਾ ਦੁਹਰਾਉਣੀ ਨਹੀਂ ਚਾਹੁੰਦੀ। ਠੀਕ ਵਾ ਨਾ ਸੈਰਸ?
ਚੱਲ ਰਮਨ, ਹੁਣ ਗੱਲਾਂ ਤੇ ਪਾਓ ਹੁਣ ਮਿੱਟੀ ਤੇ ਜਾ ਚਾਹ ਬਣਾ ਕੇ ਲਿਆ।
ਆਹੋ ਭੂਆ ਜੀ, ਜੋ ਪਿੱਛੇ ਹੋ ਗਿਆ।
ਹਾਂ, ਮੈਂ ਚਾਹ ਬਣਾਉਂਦੀ, ਨਾਲ ਮੈਂ ਪਕੌੜੇ ਕਰਦੀ ਆ, ਤੁਸੀਂ ਬਹੋ ਇੱਥੇ,
ਹਾਂਜੀ ਹਾਂਜੀ।
ਚਲੋ ਠੀਕ ਆ, ਅੱਜ ਪਕੌੜੇ ਖਾਣੇ ਭਾਬੀ ਦੇ ਹੱਥਾਂ ਦੇ। ਹੈਂ।
ਹਾਂਜੀ ਹਾਂਜੀ।
ਪਕੌੜੇ ਬੜੇ ਸਵਾਦ ਬਣਾਉਂਦੀ ਹੁੰਦੀ ਐ ਇਹ।
ਮੈਂ ਹੁਣੇ ਬਣਾ ਕੇ ਲਿਆਉਂਦੀ ਆ।